ਤੁਸੀਂ ਨਰਕ ਕਹਿ ਰਹੇ ਹੋ ਇਸ ਆਪਦੇ ਹੀ ਜਿਹੜਾ ਤੁਹਾਡਾ ਇਲਾਕਾ ਹੈ, ਤੁਸੀਂ ਆਪਦੇ ਵਾਰਡ ਨੂੰ ਭੰਡੀ ਜਾ ਰਹੇ ਹੋ।
ਬਿਲਕੁਲ, ਜਿਹੜੀ ਸੱਚਾਈ ਹੈ ਲੋਕਾਂ ਦੇ ਸਾਹਮਣੇ ਆਣੀ ਚਾਹੀਦੀ ਹੈ। ਮਤਲਬ ਸੀਵਰ ਦੀ ਸਮੱਸਿਆ ਇੰਨੀ ਕੁ ਜ਼ਿਆਦਾ ਹੈ, ਅਸੀਂ ਤਾਂ ਲਿਖ ਲਿਖ ਥੱਕ ਗਏ। ਤੁਸੀਂ ਇੱਥੇ ਦੇਖੋ, ਅਜੇ ਤਾਂ ਬਰਸਾਤ ਵੀ ਇੰਨੀ, ਤਾਂ ਵੀ ਪਾਣੀ ਖੜਾ। ਸਰਕਾਰ ਦੇ 4.5, 4.25 ਸਾਲ ਹੋ ਗਏ ਨੇ। ਤੁਸੀਂ ਦੇਖ ਲਓ, ਚਾਹੇ ਕਿਸੇ ਬਾਕੀ ਇਲਾਕੇ ਦੇਖ ਲਓ, ਇਹ ਸਨਾਤਨ ਮੰਦਿਰ ਹੈ, ਤੁਸੀਂ ਵਿਸ਼ਵਕਰਮਾ ਕਲੋਨੀ ਦੇਖ ਲਓ, ਕਈ ਐਚਈ ਦੀ ਦੇਖ ਲਓ, ਐਚਐਮ ਦੇਖ ਲਓ, ਮਤਲਬ ਹਰ ਕੰਮ ਸਾਨੂੰ ਜਿਵੇਂ ਉਹ ਕਹਿੰਦਾ ਡੰਡਾ ਫੜ ਕੇ ਕਰਾਉਣਾ ਪੈਂਦਾ ਕਿ ਸਰਕਾਰ ਆਪਣੇ ਆਪ ਨਾ ਅਫਸਰ ਸੁਣ ਰਹੇ ਨੇ, ਨਾ ਸਰਕਾਰ ਦਾ ਧਿਆਨ ਹੈ। ਤੇ ਸੀਵਰ ਤੁਸੀਂ ਦੇਖ ਲਓ, ਹੈ ਬਰਸਾਤ ਕੋਈ ਹੋਵੇ ਨਾ, ਬਰਸਾਤ ਦਾ ਬੰਦਾ ਪਾਣੀ ਖੜ ਗਿਆ ਫਿਰ ਤਾਂ ਬੰਦਾ ਕਹਿੰਦਾ, ਹੱਲ ਹੀ ਨਹੀਂ ਕਰ ਰਹੇ ਜੀ। ਹਲਕਾ ਈਸਟ ਦੇ ਐਮਐਲਏ ਸਾਹਿਬ ਤੇ ਜਿਹੜੇ ਅਵਾਰਡ ਉਹਨਾਂ 'ਚ ਨਹੀਂ ਆਉਂਦਾ, ਉਹ ਕਹਿ ਦੇਣ ਕਿ ਵਾਰਡ ਨੰਬਰ 26 ਮੇਰੇ 'ਚ ਨਹੀਂ ਆਉਂਦਾ, ਠੀਕ ਹੈ ਨਾ? ਤੇ ਪਤਾ ਨਹੀਂ ਕਿਉਂ ਵਿਤਕਰਾ ਕਿਉਂ ਕੀਤਾ ਜਾਂਦਾ, ਕਿਉਂ ਅਫਸਰਾਂ ਨੂੰ ਕਿਹਾ ਜਾਂਦਾ ਕਿ ਭਾਈ ਜਿੱਥੇ ਮਸ਼ੀਨ ਆ ਗਈ ਗੌਰਵ ਭੱਟੀ ਨਹੀਂ ਆਉਣਾ ਚਾਹੀਦਾ ਜੀ, ਠੀਕ ਹੈ, ਉੱਥੇ ਜੀਸੀਬੀ ਪਹੁੰਚ ਗਏ ਤੇ ਮੈਂ ਨਾ ਉੱਥੇ ਪਹੁੰਚਿਆ, ਮੇਰੇ ਤੋਂ ਪਤਾ ਨਹੀਂ ਕੀ ਹੈ।
ਸਿੱਧਾ ਸਿਰ ਇਲਜ਼ਾਮ ਲਾ ਰਹੇ ਹੋ, ਕੌਣ ਕਹਿੰਦਾ ਵੀ ਹਲਕਾ ਕੰਮ ਨਹੀਂ ਹੋਣੇ ਚਾਹੀਦੇ, ਗੌਰਵ ਭੱਟੀ ਦੇ ਕੰਮ ਨਹੀਂ ਹੋਣੇ ਚਾਹੀਦੇ?
ਯਾਰ ਸਰਕਾਰ, ਐਮਐਲਏ ਸਾਹਿਬ, ਮੇਅਰ ਸਾਹਿਬ, ਉਹਨਾਂ ਨੂੰ ਨਹੀਂ ਪਤਾ?
ਐਮਐਲਏ ਸੇ ਕਿਹੜੇ ਸਾਹਿਬ?
ਇੱਥੇ ਦੇ ਐਮਐਲਏ ਹਲਕਾ ਈਸਟ ਦੇ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਨੇ।
ਤੁਹਾਡੇ ਤੇ ਇਲਜ਼ਾਮ ਵੀ ਉੱਥੇ ਲੱਗੇ ਕਿ ਇਹ ਕੰਮ ਨਹੀਂ ਹੋਣ ਦੇ ਰਹੇ, ਤੁਸੀਂ ਇਹੋ ਜਿਹਾ ਕੀ ਕ੍ਰਾਈਮ ਕੀਤਾ ਜਿਹੜਾ ਤੁਹਾਡੇ ਤੇ ਪਰਚਾ ਦੇਣ ਨੂੰ ਫਿਰਦੇ ਨੇ?
ਉਹ ਜਿੰਨਾ ਧਿਆਨ ਮੇਰੇ ਤੇ FIR ਦੇਣ ਤੇ ਲਾ ਰਹੇ ਨੇ ਜਾਂ ਜਿੰਨਾ ਧਿਆਨ ਮੈਨੂੰ ਦਬਾਉਣ ਤੇ ਲਾ ਰਹੇ ਨੇ, ਜੋ ਉਹਨਾਂ ਧਿਆਨ ਉਹ ਆਪਣੇ ਹਲਕੇ ਵੱਲ ਲਾਣ, ਇਸ ਇਲਾਕੇ ਵੱਲ ਲਾਉਂਦੇ ਹੁੰਦੇ ਤਾਂ ਇਲਾਕਾ ਨਾ ਸੁਧਰ ਜਾਂਦਾ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਵੀ ਜਿਹੜਾ ਕੋਈ ਜਿਹਨੇ ਵੋਟ ਸਾਨੂੰ ਨਹੀਂ ਵੀ ਪਾਈ ਅਸੀਂ ਉਹਦੇ ਵੀ ਮੁੱਖ ਮੰਤਰੀ, ਜਿਹਨੇ ਵੋਟ ਸਾਨੂੰ ਪਾਈ ਅਸੀਂ ਉਹਦੇ ਵੀ ਮੁੱਖ ਮੰਤਰੀ ਹਾਂ।
ਭਾਜੀ ਇਹੀ ਤਾਂ ਫਰਕ ਹੈ, ਮੈਂ ਵੀ ਤਾਂ ਇਹੀ ਕਹਿ ਰਿਹਾ, ਕਥਨੀ ਤੇ ਕਰਨੀ ਦੇ ਵਿੱਚ ਫਰਕ ਆ।
ਸਤਿ ਸ਼੍ਰੀ ਅਕਾਲ, ਚਰਚਾ ਦੇ ਨਾਲ ਜੁੜੇ ਹੋ ਤੁਸੀਂ, ਮੈਂ ਕੁਲਵੰਤ ਸਿੰਘ ਸਨੌੜ ਵੀ ਤੁਹਾਡਾ ਸਵਾਗਤ ਕਰਦਾ। ਇਸ ਸਮੇਂ ਅਸੀਂ ਪੁਰਾਤਨ ਜਿਹੜਾ ਸਨਾਤਨ ਮੰਦਿਰ ਦੇ ਬਾਹਰ ਖੜੇ ਹੋਏ ਆ ਤੇ ਇੱਥੇ ਖੜਨ ਦੀ ਇੱਕ ਵਜ੍ਹਾ ਹੈ, ਵਜ੍ਹਾ ਵੀ ਬੜੀ ਠੋਸ ਹੈ। ਉਸ ਵਜ੍ਹਾ ਤੋਂ ਵੀ ਤੁਹਾਨੂੰ ਜਾਣੂ ਕਰਵਾਵਾਂਗੇ ਤੇ ਦੱਸਾਂਗੇ ਕਿ ਇਸ ਮੰਦਿਰ ਦੇ ਬਾਹਰ ਜੋ ਹਾਲ ਹੈ ਪਾਣੀ ਦਾ, ਉਹ ਬਹੁਤ ਬੁਰਾ ਹਾਲ ਹੈ, ਕਿਉਂਕਿ ਪਾਣੀ ਇਸ ਦੇ ਬਾਹਰ ਖੜਾ ਹੁੰਦਾ। ਜਦੋਂ ਸ਼ਰਧਾਲੂ ਆਉਂਦੇ ਨੇ, ਮੱਥਾ ਟੇਕਣ ਲਈ ਆਉਂਦੇ ਨੇ, ਤਾਂ ਪਾਣੀ ਵਿੱਚ ਦੀ ਲੰਘ ਕੇ ਉਹਨਾਂ ਨੂੰ ਮੱਥਾ ਟੇਕਣਾ ਪੈਂਦਾ। ਗੰਦੇ ਪਾਣੀ ਵਿੱਚ ਪਹਿਲਾਂ ਉਹਨਾਂ ਨੂੰ ਆਪਣੇ ਪੈਰ ਪਾਉਣੇ ਪੈਂਦੇ ਨੇ, ਨਾਲ ਇੱਕ ਲੋਟਾ ਲਿਆਉਣਾ ਪੈਂਦਾ ਜਿਹਦੇ ਨਾਲ ਪੈਰ ਧੋਂਦੇ ਨੇ। ਉਸ ਤੋਂ ਬਾਅਦ ਜਾ ਕੇ ਮੰਦਿਰ ਦੇ ਵਿੱਚ ਕਿਤੇ ਉਹ ਆਪਣਾ ਜਿਹੜਾ ਆਪਣੇ ਈਸ਼ਟ ਨੂੰ ਪੂਜਦੇ ਨੇ, ਆਪਦੇ ਜਿਹੜੇ ਨਤਮਸਤਕ ਆਪਣੇ ਪ੍ਰਭੂ ਅੱਗੇ ਹੁੰਦੇ ਨੇ। ਸਾਡੇ ਨਾਲ ਵਾਰਡ ਨੰਬਰ 26 ਤੋਂ ਕੌਂਸਲਰ ਗੌਰਵ ਭੱਟੀ ਜੀ ਮੌਜੂਦ ਨੇ। ਗੌਰਵ ਭੱਟੀ ਜੀ, ਪਹਿਲਾਂ ਤੁਹਾਡਾ ਚਰਚਾ ਤੇ ਸਵਾਗਤ ਹੈ। ਤੇ ਪਹਿਲਾਂ ਮੈਂ ਗੱਲ ਕਰਾਂਗਾ, ਤੁਸੀਂ ਇੱਕ ਫੇਸਬੁੱਕ ਤੇ ਪੋਸਟ ਪਾਈ ਹੈ ਤੁਸੀਂ ਨਰਕ ਕਹਿ ਰਹੇ ਹੋ ਇਸ ਆਪਦੇ ਹੀ ਜਿਹੜਾ ਤੁਹਾਡਾ ਇਲਾਕਾ ਹੈ, ਤੇ ਨਾਲ ਤੁਸੀਂ ਇਹ ਵੀ ਲਿਖਿਆ ਕਿ ਕਾਲੇ ਪਾਣੀ ਦੀ ਸਜ਼ਾ ਭੁਗਤ ਰਹੇ ਨੇ। ਕੀ ਗੱਲ, ਤੁਸੀਂ ਆਪਦੇ ਵਾਰਡ ਨੂੰ ਭੰਡੀ ਜਾ ਰਹੇ ਹੋ?
ਸਰ ਬਿਲਕੁਲ, ਜਿਹੜੀ ਸੱਚਾਈ ਹੈ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ। ਤੁਸੀਂ ਇਹ ਦੇਖੋ, ਵਾਰਡ ਨੰਬਰ 26 ਦਾ ਸਨਾਤਨ ਮੰਦਰ ਰੋਡ ਆ, ਠੀਕ ਹੈ, ਮਤਲਬ ਸੀਵਰ ਦੀ ਸਮੱਸਿਆ ਇੰਨੀ ਕੁ ਜ਼ਿਆਦਾ ਹੈ, ਅਸੀਂ ਤਾਂ ਲਿਖ ਲਿਖ ਥੱਕ ਗਏ। ਇੱਥੇ ਸੁਪਰ ਸੈਕਸ਼ਨ ਮਸ਼ੀਨਾਂ ਲਵਾ ਦਿਓ, ਕੋਈ ਇਹਦਾ ਹੱਲ ਕਰ ਦਿਓ, ਠੀਕ ਹੈ, ਲੇਕਿਨ ਕਿਸੇ ਦੇ ਸਿਰ 'ਤੇ ਜੂੰ ਨਹੀਂ ਸਰਕਦੀ। ਤੁਸੀਂ ਇੱਥੇ ਦੇਖੋ, ਅਜੇ ਤਾਂ ਬਰਸਾਤ ਵੀ ਇੰਨੀ, ਤਾਂ ਵੀ ਪਾਣੀ ਖੜਾ। ਕਿਵੇਂ ਭਾਜੀ ਸ਼ਰਧਾਲੂ ਆਉਂਦੇ ਨੇ, ਮਤਲਬ ਤੁਸੀਂ ਅਗਲੇ ਨੇ ਜਲ ਚੜਾਉਣਾ ਹੈ ਆਪਣੇ ਭੋਲੇਨਾਥ ਜੀ ਨੂੰ, ਤੇ ਅਗਲਾ ਪਹਿਲਾਂ ਸੀਵਰ 'ਚ ਹੋ ਕੇ ਆਵੇਗਾ ਫੇਰ ਹੈ। ਇੱਥੇ ਤਾਂ ਸੰਗਤਾਂ ਨਹੀਂ ਘਟ ਗਈ, ਤੇ ਇਸ ਕਰਕੇ ਸਰਕਾਰ ਦੇ 4.5, 4.25 ਸਾਲ ਹੋ ਗਏ ਨੇ। ਤੁਸੀਂ ਦੇਖ ਲਓ, ਚਾਹੇ ਕਿਸੇ ਬਾਕੀ ਇਲਾਕੇ 'ਚ ਦੇਖ ਲਓ, ਇਹ ਸਨਾਤਨ ਮੰਦਰ ਹੈ, ਤੁਸੀਂ ਵਿਸ਼ਵਕਰਮਾ ਕਲੋਨੀ ਦੇਖ ਲਓ, ਕਈ ਐਚ ਦੀ ਦੇਖ ਲਓ, ਐਚਐਮ ਦੇਖ ਲਓ, ਮਤਲਬ ਹਰ ਕੰਮ ਸਾਨੂੰ ਜਿਵੇਂ ਉਹ ਕਹਿੰਦਾ ਡੰਡਾ ਫੜ ਕੇ ਕਰਾਉਣਾ ਪੈਂਦਾ ਕਿ ਸਰਕਾਰ ਆਪਣੇ ਆਪ ਨਾਲ ਅਫਸਰ ਸੁਣ ਰਹੇ ਨੇ, ਨਾ ਸਰਕਾਰ ਦਾ ਧਿਆਨ ਹੈ, ਠੀਕ ਹੈ। ਇਹ ਤਾਂ ਉਹ ਹਿਸਾਬ ਹੈ ਕਿ ਮਤਲਬ ਉਹ ਕਹਿੰਦੇ ਨਾ ਖੋਤੇ ਨੂੰ ਡੰਡਾ ਮਾਰੀ ਜਾਓ ਤੇ ਚਲਾਈ ਜਾਓ ਤਾਂ ਕੰਮ ਹੋ ਜਾਂਦੇ ਨੇ, ਤੇ ਜਦੋਂ ਮਤਲਬ ਜਿੰਨਾ ਕੁ ਜ਼ੋਰ ਲੱਗੇ ਓਨਾ ਕੰਮ ਹੋ ਗਿਆ, ਉਸ ਤੋਂ ਬਾਅਦ ਕਿਸੇ ਨੂੰ ਮਤਲਬ ਪਰਵਾਹ ਹੀ ਨਹੀਂ ਹੁੰਦੀ। ਮਤਲਬ ਇਹ ਹਾਲ ਹੋ ਗਿਆ ਮਤਲਬ ਸਰਕਾਰ ਦਾ। ਤੇ ਕਿੱਥੇ ਸਫਾਈ ਵਿਵਸਥਾ ਵੀ ਇਹਨਾਂ ਦੀ, ਮਤਲਬ ਜਿਹੜੇ ਰਿਟਾਇਰ ਹੋ ਗਏ ਜੀ ਜਾਂ ਜਿਹੜੇ ਮਤਲਬ ਡੈਥ ਕੇਸ ਆ, ਉਹਨਾਂ ਜਗ੍ਹਾ ਬਾਕੀ ਵਾਰਡਾਂ ਨੂੰ ਬੰਦੇ ਦੇਈ ਜਾਂਦੇ ਨੇ, ਸਾਡੇ ਵਾਰਡ ਨੂੰ ਨਹੀਂ ਦਿੰਦੇ, ਠੀਕ ਹੈ। ਤੇ ਸੀਵਰ ਤੁਸੀਂ ਦੇਖ ਲਓ, ਹੈ ਬਰਸਾਤ ਕੋਈ ਹੋਵੇ ਨਾ, ਬਰਸਾਤ ਦਾ ਬੰਦਾ ਪਾਣੀ ਖੜ ਗਿਆ ਫਿਰ ਤਾਂ ਬੰਦਾ ਕਹਿੰਦਾ, ਹੱਲ ਹੀ ਨਹੀਂ ਕਰ ਰਹੇ ਜੀ। ਤੇ ਪਰੇਸ਼ਾਨ ਲੋਕੀ, ਸਾਡੇ ਰਿਸ਼ੀ ਸ਼ਰਮਾ ਜੀ ਨੇ, ਸੀਨੀਅਰ ਸਿਟੀਜ਼ਨ ਪ੍ਰੈਜ਼ੀਡੈਂਟ ਨੇ, ਮਤਲਬ ਇਹਨਾਂ ਦਾ ਬੜਾ ਸੰਘਰਸ਼ ਹੈ, ਮੰਦਰ ਕਮੇਟੀ ਦਾ ਬੜਾ ਸੰਘਰਸ਼ ਹੈ। ਤੇ ਪਤਾ ਨਹੀਂ ਕਿਉਂ, ਕਿਉਂਕਿ ਹਲਕਾ ਈਸਟ ਦੇ ਐਮਐਲਏ ਸਾਹਿਬ ਤੇ ਜਿਹੜੇ ਅਵਾਰਡ ਉਹਨਾਂ 'ਚ ਨਹੀਂ ਆਉਂਦਾ, ਉਹ ਕਹਿ ਦੇਣ ਕਿ ਵਾਰਡ ਨੰਬਰ 26 ਮੇਰੇ 'ਚ ਨਹੀਂ ਆਉਂਦਾ, ਠੀਕ ਹੈ ਨਾ। ਤੇ ਪਤਾ ਨਹੀਂ ਕਿਉਂ ਵਿਤਕਰਾ ਕਿਉਂ ਕੀਤਾ ਜਾਂਦਾ, ਕਿਉਂ ਅਫਸਰਾਂ ਨੂੰ ਕਿਹਾ ਜਾਂਦਾ ਕਿ ਭਾਈ ਜਿੱਥੇ ਮਸ਼ੀਨ ਆ ਗਈ ਗੌਰਵ ਭੱਟੀ ਨਹੀਂ ਆਉਣਾ ਚਾਹੀਦਾ ਜੀ, ਠੀਕ ਹੈ, ਉੱਥੇ ਜੀਸੀਬੀ ਪਹੁੰਚ ਗਏ ਤੇ ਮੈਂ ਨਾ ਉੱਥੇ ਪਹੁੰਚਾ, ਮੇਰੇ ਤੋਂ ਪਤਾ ਨਹੀਂ ਕੀ ਹੈ ਮਤਲਬ ਅਲਰਜੀ। ਯਾਰ ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ, ਠੀਕ ਹੈ, ਮੈਨੂੰ 1 ਸਾਲ ਹੋ ਗਿਆ ਨਾ, ਮੈਂ ਤਾਂ ਲੜ ਲੜ ਕੇ ਜਿਵੇਂ ਮਰਜ਼ੀ ਮੈਨੂੰ ਕੰਮ ਕਰਾਉਣਾ ਪਿਆ, ਆਪਣੇ ਇਲਾਕੇ ਦੇ ਲੋਕਾਂ ਦੇ ਕੰਮ ਕਰਵਾਊਂਗਾ, ਠੀਕ ਹੈ। ਤੇ ਇੱਥੇ ਤਾਂ 4.5 ਸਾਲ ਹੋ ਗਏ ਨੇ, ਸੋਚਦੇ ਕਿ ਲਾਸਟ ਦੇ 2-3 ਮਹੀਨੇ ਕੰਮ ਕਰ ਦਾਂਗੇ ਤੇ ਲੋਕਾਂ ਨੂੰ ਮੂਰਖ ਬਣਾ ਲਾਂਗੇ, ਸ਼ਾਇਦ ਐਦਾਂ ਹੋ ਜਾਊਗਾ। ਲੇਕਿਨ ਜੇ ਲੋਕਾਂ ਨੇ ਸਾਨੂੰ ਚੁਣਿਆ, ਅਸੀਂ ਆਪਣੀ ਇਮਾਨਦਾਰੀ ਨਾਲ ਆਪਣੇ ਹਲਕੇ ਦੀ, ਆਪਣੇ ਇਲਾਕੇ ਦੇ ਲੋਕਾਂ ਦੀ ਸੇਵਾ ਕਰੀਏ, ਚਾਹੇ ਜਿਹੜੀ ਮਰਜ਼ੀ ਪਾਰਟੀ ਦਾ ਕੌਂਸਲਰ ਆ। ਇਹਨਾਂ ਨੂੰ ਚਾਹੀਦਾ ਕਿ ਅਫਸਰਾਂ ਨੂੰ, ਸਾਹਿਬਾਨ ਨੂੰ ਕਹਿਣ ਬਈ ਕੌਂਸਲਰ ਜਿਹੜਾ ਇਲਾਕੇ ਦਾ ਨੁਮਾਇੰਦਾ ਲੋਕਾਂ ਨੇ ਚੁਣਿਆ, ਚਾਹੇ ਕਿਸੇ ਪਾਰਟੀ ਦਾ ਹੈ, ਸਾਡਾ ਲੁਧਿਆਣਾ ਵਾਸੀ, ਹਲਕਾ ਵਾਸੀ, ਪੰਜਾਬ ਵਾਸੀ, ਉਹਦੇ ਕੋਈ ਕੰਮ ਰੁਕਣੇ ਨਹੀਂ ਚਾਹੀਦੇ। ਇਹ ਤਾਂ ਸਪੈਸ਼ਲ ਕਹਿੰਦੇ ਨੇ ਕੰਮ ਹੋਣੇ ਨਹੀਂ ਚਾਹੀਦੇ।
ਅੱਛਾ, ਕੌਣ ਕਹਿ ਰਿਹਾ? ਵਰਡਿੰਗ ਤੁਸੀਂ ਵਰਤ ਰਹੇ ਹੋ, ਸਿੱਧਾ ਸਿਰ ਇਲਜ਼ਾਮ ਲਾ ਰਹੇ ਹੋ, ਕੌਣ ਕਹਿੰਦਾ ਵੀ ਹਲਕਾ ਕੰਮ ਨਹੀਂ ਹੋਣੇ ਚਾਹੀਦੇ, ਗੌਰਵ ਭੱਟੀ ਦੇ ਕੰਮ ਨਹੀਂ ਹੋਣੇ ਚਾਹੀਦੇ?
ਯਾਰ ਸਰਕਾਰ MLA ਸਾਹਿਬ, ਮੇਅਰ ਸਾਹਿਬ, ਉਹਨਾਂ ਨੂੰ ਨਹੀਂ ਪਤਾ?
MLA ਸੇ ਕਿਹੜੇ ਸਾਹਿਬ?
ਇੱਥੇ ਦੇ MLA ਹਲਕਾ ਈਸਟ ਦੇ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਨੇ।
ਅੱਛਾ,
ਤੁਸੀਂ ਹਾਊਸ 'ਚ ਸ਼ਾਇਦ ਮੀਟਿੰਗ ਦੇਖੀ ਹੋਊਗੀ।
ਹਾਂ, ਤੁਹਾਡੇ ਤੇ ਇਲਜ਼ਾਮ ਵੀ ਉੱਥੇ ਲੱਗੇ ਕਿ ਇਹ ਕੰਮ ਨਹੀਂ ਹੋਣ ਦੇ ਰਹੇ, ਕੰਮ ਨਹੀਂ ਕਰਵਾ ਰਹੇ, ਪਰਚਾ ਹੋਣ ਤੱਕ ਦੀਆਂ ਤੁਹਾਡੇ ਤੇ ਗੱਲਾਂ ਉਹਨਾਂ ਨੇ ਕਹਿ ਦਿੱਤੀਆਂ।
ਹਾਂ ਹਾਂ ਹਾਂ
ਕੀ ਗੱਲ ਇਹੋ ਜਿਹੀ ਕੀ ਤੁਹਾਡੇ ਨਾਲ ਜਾਂ ਤੁਸੀਂ ਇਹੋ ਜਿਹਾ ਕੀ ਕ੍ਰਾਈਮ ਕੀਤਾ ਜਿਹੜਾ ਤੁਹਾਡੇ ਤੇ ਪਰਚਾ ਦੇਣ ਨੂੰ ਫਿਰਦੇ ਨੇ?
ਸਰ, ਉਹੀ ਤਾਂ ਮੈਂ ਕਹਿ ਰਿਹਾ ਕਿ ਮੈਨੂੰ ਕਹਿੰਦੇ ਨੇ ਪਰਚਾ ਮੇਰੇ ਤੇ ਦੇਣਾ, ਮੇਰੇ ਤੇ ਰੋਜ਼ ਕੋਈ ਨਾ ਕੋਈ ਸੋਚਦੇ ਨੇ ਕਿਸੇ ਤਰੀਕੇ ਨੂੰ ਫਸਾਇਆ ਜਾਵੇ, ਇਹਨੂੰ ਦਬਾਇਆ ਜਾਵੇ। ਉਹ ਜਿੰਨਾ ਧਿਆਨ ਮੇਰੇ ਤੇ FIR ਦੇਣ ਤੇ ਲਾ ਰਹੇ ਨੇ ਜਾਂ ਜਿੰਨਾ ਧਿਆਨ ਮੈਨੂੰ ਦਬਾਉਣ ਤੇ ਲਾ ਰਹੇ ਨੇ, ਜੋ ਉਹਨਾਂ ਧਿਆਨ ਉਹ ਆਪਣੇ ਹਲਕੇ ਵੱਲ ਲਾਣ, ਇਸ ਇਲਾਕੇ ਵੱਲ ਲਾਉਂਦੇ ਹੁੰਦੇ ਤਾਂ ਇਲਾਕਾ ਨਾ ਸੁਧਰ ਜਾਂਦਾ। ਸੋਚ ਸੋਚ ਦਾ ਭਾਜੀ ਫਰਕ ਹੁੰਦਾ। ਕਿਹੜਾ ਜਿਹੜਾ ਬੰਦਾ ਕੰਮ ਕਰਾਉਂਦਾ, ਠੀਕ ਹੈ ਯਾਰ, ਮੈਂ ਕਹਿੰਦਾ ਕਿ ਮੇਰੇ ਘਰ ਦਾ ਸੀਵਰ ਜਾਮ ਹੈ, ਮੇਰੇ ਘਰ ਦਾ ਫਲਾਣਾ, ਮੇਰਾ ਇਲਾਕਾ ਸਾਂਝਾ, ਇਹਦੇ 'ਚ ਸਾਰੀਆਂ ਪਾਰਟੀਆਂ ਦੇ ਲੋਕ ਰਹਿੰਦੇ ਨੇ, ਕਾਂਗਰਸ, BJP, ਝਾੜੂ, Akali Dal, ਜਿਹੜੇ ਵੀ ਖੜੇ ਆ ਇਲੈਕਸ਼ਨ, ਸਾਰੇ ਰਹਿੰਦੇ ਨੇ। ਕੰਮ ਸਾਰੇ ਲੋਕਾਂ ਦਾ, ਉਹਨਾਂ ਦਾ ਫਰਜ਼ ਬਣਦਾ ਕਿ ਬਈ ਅਫਸਰ ਸਾਹਿਬਾਨ ਨੂੰ ਕਹਿਣ ਕਿਉਂ ਬਈ ਰੋਜ਼ ਕੰਪਲੇਨ ਆ ਰਹੀ ਹੈ, ਕਿਉਂ ਕੌਂਸਲਰ ਬੋਲ ਰਹੇ, ਕਿਉਂ ਉਹਦੇ ਕੰਮ ਨਹੀਂ ਕਰ ਰਹੇ। ਸਵਾਲ ਕਾਰਪੋਰੇਸ਼ਨ ਨੂੰ ਹੋਣਾ ਚਾਹੀਦਾ। ਜੇ ਮੈਂ ਕੁਝ ਡਿਮਾਂਡ ਕਰ ਰਿਹਾ, ਸਵਾਲ ਕਿਉਂ ਨਹੀਂ ਉਹ ਪਾਰਕ ਬਣ ਰਹੇ, ਕਿਉਂ ਕੌਂਸਲਰ ਰੌਲਾ ਪਾ ਰਿਹਾ, ਉਹਦਾ ਕੰਮ ਕਰੋ। ਅਫਸਰ ਕੰਮ ਕਿਉਂ ਨਹੀਂ ਕਰਨਗੇ ਤੁਸੀਂ ਦੱਸੋ? ਦੇ ਦੇਣ ਮੈਨੂੰ 2 ਦਿਨ ਦਾ ਮੌਕਾ। ਜੇ 2 ਦਿਨ ਦੇ ਵਿੱਚ ਮੈਂ ਕਹਿੰਦਾ ਸਾਰੇ ਅਫਸਰ ਲਾਈਨ 'ਚ ਨਾ ਲੱਗ ਕੇ ਕੰਮ ਕਰਦੇ ਹੁੰਦੇ ਤਾਂ ਕਹਿੰਦੇ। ਜੇ ਆਪਾਂ ਕਹਿਣਾ ਹੀ ਉਹਨਾਂ ਨੂੰ ਉਹੋ ਜਿਹੀ ਸਿੱਖਿਆ ਦੇਣੀ ਹੈ ਕਿ ਓਪੋਜੀਸ਼ਨ ਹੈ, ਇਹਦੇ ਨਾਲ ਤਾਂ ਖੜਨਾ ਵੀ ਨਹੀਂ। ਅਸੀਂ ਤਾਂ ਖੜ ਕੇ ਫੋਟੋ ਵੀ ਨਹੀਂ ਪਾ ਸਕਦੇ ਕਿਸੇ ਨਾਲ, ਸਾਨੂੰ ਡਰ ਹੁੰਦਾ ਜਾਂ ਉਹਨਾਂ ਨੂੰ ਵੀ ਡਰ ਹੈ ਕਿਤੇ ਯਾਰ ਬਦਲੀ ਨਾ ਕਰ ਦੇਣ। ਉਹ ਤਾਂ ਚਾਹ ਪੀਣ ਨਹੀਂ ਆਉਂਦੇ ਤੁਹਾਡੇ ਕੋਲ ਵਿਚਾਰੇ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਵੀ ਜਿਹੜਾ ਕੋਈ ਜਿਹਨੇ ਵੋਟ ਸਾਨੂੰ ਨਹੀਂ ਵੀ ਪਾਈ ਅਸੀਂ ਉਹਦੇ ਵੀ ਮੁੱਖ ਮੰਤਰੀ, ਜਿਹਨੇ ਵੋਟ ਸਾਨੂੰ ਪਾਈ ਅਸੀਂ ਉਹਦੇ ਵੀ ਮੁੱਖ ਮੰਤਰੀ ਹਾਂ।
ਭਾਜੀ ਇਹੀ ਤਾਂ ਫਰਕ ਹੈ, ਮੈਂ ਵੀ ਤਾਂ ਇਹੀ ਕਹਿ ਰਿਹਾ, ਕਥਨੀ ਤੇ ਕਰਨੀ ਦੇ ਵਿੱਚ ਫਰਕ ਆ। ਕਥਨੀ ਤੇ ਕਰਨੀ ਦੇ ਵਿੱਚ ਤੁਸੀਂ ਐਗਜ਼ਾਮਪਲ ਤੌਰ ਤੇ ਇਹ ਥੋੜ੍ਹੇ ਦਿਨ ਪਹਿਲਾਂ ਮੈਂ ਵਿਸ਼ਵਕਰਮਾ ਕਲੋਨੀ ਦੇ ਵਿੱਚ ਧਰਨਾ ਲਾਇਆ, ਉਹਨਾਂ ਨੂੰ ਕਿਹਾ ਕਿ ਵੀ 4 ਦਿਨ ਦੇ ਵਿੱਚ ਜੇ ਇੱਥੇ ਮਸ਼ੀਨ ਸੁਪਰ ਸੈਕਸ਼ਨ ਨਾ ਆਈ ਤੇ ਮੈਂ ਤਾਲੇ ਲਾਉਂਗਾ। ਤੀਜੇ ਦਿਨ ਉੱਥੇ ਸੁਪਰ ਸੈਕਸ਼ਨ ਆ ਗਈ, ਆ ਗਈ ਨਾ, ਡੰਡਾ ਮਾਰਿਆ ਤੇ ਆ ਗਈ। ਮੁੜ ਕੇ ਉੱਥੇ ਕਿਹਾ ਗਿਆ ਕਿ ਤੁਸੀਂ ਮੌਕੇ ਤੇ ਨਹੀਂ ਆਉਣਾ, ਨਹੀਂ ਤਾਂ ਕੰਮ ਬੰਦ ਹੋ ਜੂ। ਮੈਂ ਕਿਹਾ ਯਾਰ ਲੋਕਾਂ ਦੇ ਕੰਮ ਹੋ ਜਾਣ, ਪਹਿਲੀ ਗੱਲ। ਦੂਜੀ ਗੱਲ, ਇੱਥੇ ਜਿਵੇਂ ਚਲੋ ਹੈਲਥ ਕਾਰਡ ਬਣਾ ਰਹੇ ਨੇ, ਪਤਾ ਨਹੀਂ ਉਹ ਸਕੀਮ ਚੱਲੀ ਨਹੀਂ ਚੱਲੀ, ਲੇਕਿਨ ਲੋਕ ਚਾਹੁੰਦੇ ਨੇ ਕਿ ਸਾਡੇ ਕਾਰਡ ਬਣ ਜਾਣ, ਚਾਹੇ ਥੋੜ੍ਹਾ ਫਾਇਦਾ ਜਾਂ ਬਹੁਤਾ ਫਾਇਦਾ। ਤੇ ਸਾਡੀ ਵੀ ਸੋਚ ਹੈ ਯਾਰ, ਉਹ ਤਾਂ ਸਰਕਾਰ ਦੀ ਸਕੀਮ ਹੈ, ਮੁੱਖ ਮੰਤਰੀ ਸਾਹਿਬ ਦੀ ਸਕੀਮ ਹੈ, ਤੇ ਅਸੀਂ ਚਾਹੁੰਦੇ ਕਿ ਚੱਲ ਲੋਕਾਂ ਨੂੰ ਪਰਚੀਆਂ ਨਹੀਂ ਦਿੱਤੀਆਂ ਜਾ ਰਹੀਆਂ, ਮਸ਼ੀਨਾਂ ਨਹੀਂ ਆਈਆਂ ਜੀ, ਗੁੰਮਰਾਹ ਕੀਤਾ ਜਾ ਰਿਹਾ ਕਿ ਮਸ਼ੀਨਾਂ ਤੋਂ ਪਰਚੀਆਂ ਕਟਾਓ। ਮੈਂ ਇੱਕ ਕਾਰਡ ਬਣਾਤਾ, ਠੀਕ ਹੈ, ਮਤਲਬ ਇਹਨਾਂ ਇਹ ਤਾਂ ਮਸ਼ੀਨ ਮੈਂ ਕਾਰਡ ਬਣਾਤਾ, ਫਿਰ ਸਾਰੇ ਜਾਗ ਗਏ, ਹੁਣ ਕਹਿੰਦੇ ਜੀ ਮਸ਼ੀਨ ਵੀ ਆਈ। ਹਫਤੇ ਬਾਅਦ ਕਿਵੇਂ ਮਸ਼ੀਨ ਆ ਗਈ ਯਾਰ? ਮੇਰਾ ਕਾਰਡ ਕਿਵੇਂ ਬਣ ਗਿਆ? ਮਸ਼ੀਨ ਉਹ ਪਰਚੀ ਤੋਂ ਬਗੈਰ ਕਾਰਡ ਕਿਵੇਂ ਬਣ ਗਿਆ? ਔਰ ਤੇ CSC centre ਤੇ ਤੂੰ ਕਾਰਡ ਬਣਾਇਆ, ਉਹਦਾ ID ਬੰਦ ਕਰਤੀ, ਔਰ ਤੇ ਪੁਲਿਸ ਨੂੰ 8 ਬੰਦੇ ਭੇਜ ਤੇ ਉਹਨੂੰ ਚੱਕਣ ਭੇਜਤੇ ਕਿ ਹਾਂ ਬਈ ਤੂੰ ਇਲਜ਼ਾਮ ਕਿਉਂ ਲਾ ਰਿਹਾ। ਉਹਨਾਂ ਕੋਈ ਇਹਨਾਂ ਦੇ ਆਮ ਆਦਮੀ ਦਾ ਹੈਗਾ ਇੰਚਾਰਜ, ਉਹਨੇ ਕੋਈ ਕਿਹਾ ਨਾ ਕਿ ਮੈਂ ਪਰਚੀ ਭੇਜਾਂਗਾ, ਮੈਨੂੰ ਹਿੱਸਾ ਦੇਈਂ ਨਾ ਦੇਈਂ, ਉਹਨੂੰ ਪਤਾ, ਠੀਕ ਹੈ ਨਾ, ਉੱਤੇ ਪੁਲਿਸ ਭੇਜਤੀ ਜੀ। ਇਹ ਤਾਂ ਕੰਮ ਕਰ ਰਹੇ ਨੇ ਭਾਜੀ, ਇਹ ਮਤਲਬ ਕਾਹਦੀ ਇਹ ਰਾਜਨੀਤੀ ਕਰ ਰਹੇ, ਮੈਨੂੰ ਸਮਝ ਨਹੀਂ ਆ ਰਹੀ ਇਹਨਾਂ ਦੀ।
ਕਿਸ ਕਿਸ ਨੂੰ ਲਿਖ ਚੁੱਕੇ ਹੋ ਇਸ ਜੋ ਸਮੱਸਿਆ ਹੈਗੀ ਆ, ਕਿਹੜੇ ਕਿਹੜੇ ਅਫਸਰਾਂ ਤੱਕ ਪਹੁੰਚ ਕਰ ਚੁੱਕੇ ਹੋ ਤੇ ਕਿਸ ਕਿਸ ਵੱਡੇ ਅਹੁਦੇ ਤੱਕ ਤੁਸੀਂ ਪਹੁੰਚ ਕਰ ਚੁੱਕੇ ਹੋ?
ਸਰ ਮੈਂ ਨਾ, ਮੇਰੀ ਇੱਕ ਆਦਤ ਹੈ, ਮੋਬਾਈਲ ਮੈਂ ਹੁਣ ਦਿੰਦਾ, ਮੋਬਾਈਲ ਹੋਊਗਾ ਲੜਕੇ ਕੇ, ਮੈਂ ਤੁਹਾਨੂੰ ਦਿਖਾਨਾ ਮੈਂ ਕਿੱਥੋਂ ਦੇ ਚੁੱਕਾ। ਮੋਬਾਈਲ ਮੇਰਾ ਦਿੱਤਾ ਜਾਵੇ, ਮੈਂ ਤੁਹਾਨੂੰ ਦਿਖਾਨਾ। ਮਤਲਬ ਐਡੀਸ਼ਨਲ ਚੀਫ ਸੈਕਟਰੀ ਜਿਹੜੇ ਲੋਕਲ ਗਵਰਨਮੈਂਟ ਦੇ ਨੇ 23 ਸਰ, ਮੈਂ ਤੁਹਾਨੂੰ ਆਪਣੀ ਈਮੇਲ ਦਿਖਾਨਾ, ਠੀਕ ਹੈ, ਉਹਨਾਂ ਨੂੰ ਪਾਈ, ਮੇਅਰ ਸਾਹਿਬ ਨੂੰ ਪਾਈ, ਸਾਰਿਆਂ ਨੂੰ ਪਾਈ ਕਿ ਇਹਦਾ ਪੱਕਾ ਹੱਲ ਕਰਤਾ ਜਾਵੇ, ਪੱਕਾ ਹੱਲ ਕੀਤਾ ਜਾਵੇ। ਤੁਸੀਂ ਇਹ ਦੇਖਿਓ, ਮੈਂ ਔਨ ਰਿਕਾਰਡ ਗੱਲ ਕਰਦਾ, ਠੀਕ ਹੈ। ਇਹ ਮੇਰੀ ਮੇਲ ਕਿਸ ਦਿਨ ਦੀ ਮੇਲ ਹੈ, ਇਹ ਦੇਖਿਓ, ਕਮਿਸ਼ਨਰ MCL, ਪਰ ਮੈਂ ਦਿਖਾਨਾ ਕਦੋਂ ਦੀ ਹੈ ਮਤਲਬ ਮੇਲ, ਤੇ ਹਜੇ ਤੱਕ ਹਾਲੀ, ਕਿਉਂਕਿ ਜੇ ਹੋਵੇ ਨਾ ਕਿ ਯਾਰ ਮਤਲਬ ਮੈਂ ਆਪਣਾ ਕੰਮ ਨਹੀਂ ਕਰ ਰਿਹਾ। ਇਹ ਦੇਖੋ, ਇਹ 9/9 ਦੀ ਹੈ, 9/9/2025, ਇਹ ਓਪਨ ਕਰੋ, ਠੀਕ ਹੈ। ਇਹ ਕੀ ਲਿਖਿਆ? ਵਾਰਡ ਨੰਬਰ 26 ਸਨਾਤਨ ਮੰਦਰ ਤੋਂ ਸੀਵਰ ਸੰਬੰਧੀ ਪੱਕਾ ਹੱਲ ਕਰਨ ਸੰਬੰਧੀ।
ਨੋ।
ਇਹ ਮੈਂ ਹੁਣ ਤਾਂ ਨਹੀਂ ਪਾਈ ਭਾਜੀ, 9/9/2025, ਠੀਕ ਹੈ। ਕਿੰਨਾ ਕਿੰਨਾ ਪਾਈ, ਇਹ ਦੇਖੋ, ਇਹ ਉਦੋਂ ਵੀ ਅਖਬਾਰ ਦੀ ਖਬਰ ਲੱਗੀ ਹੈ, ਮੰਦਰ ਹੈ, ਇਹ DC Sharma ਜੀ ਨੇ, ਇਹਨਾਂ ਦੀ ਫੋਟੋ ਲੱਗੀ ਹੋਈ ਹੈ, ਦੇਖੋ, ਠੀਕ ਹੈ। ਇਹ ਕਟਿੰਗ ਵੀ ਬਕਾਇਦਾ ਪਾਈ, ਠੀਕ ਹੈ। ਇਹਦਾ ਪੱਕਾ ਹੱਲ ਕਰ ਦਿਓ ਯਾਰ, ਰੱਬ ਦਾ ਵਾਸਤਾ ਹੈ। ਨਹੀਂ ਤੁਹਾਡੀ ਸਰਕਾਰ ਕਾ ਫੰਡ ਨਹੀਂ, ਤੁਸੀਂ ਪੈਸਾ ਕੋਈ ਲਾਣਾ, ਮੇਰੇ ਕੋਟੇ ਚ ਲਾ ਦਿਓ, ਡੀਸਿਲਟਿੰਗ ਕਰਾ ਦਿਓ ਯਾਰ, ਮੇਰੇ ਕੋਟੇ ਚ ਕਰਾ ਦਿਓ, ਲੋਕਾਂ ਨੂੰ ਨਰਕ ਤੋਂ ਕੱਢਾਂ ਨਾ। ਇਸ ਤੋਂ ਇਲਾਵਾ ਮੈਂ ਭਾਜੀ ਕੀ ਕਰ ਸਕਦਾ, ਤੁਸੀਂ ਦੱਸੋ। ਜੇ ਹੁਣ ਤਾਂ ਆਪ ਸੋਟੀ ਵੜ ਕੇ ਫੜ ਕੇ ਮੈਨੂੰ ਲੱਗਣਾ ਰਹਿ ਗਿਆ ਸਿਰਫ ਇਹੀ ਕੰਮ, ਬਾਕੀ ਤਾਂ ਸਾਰੇ ਕੰਮ ਹੋ ਗਏ ਨੇ। ਕਮਿਸ਼ਨਰ ਕੀ, ਐਡੀਸ਼ਨਲ ਸੈਕਟਰੀ ਕੀ, ਮੇਅਰ ਸਾਹਿਬ ਕੀ, ਸਾਰਿਆਂ ਨੂੰ ਜੂੰ ਹੀ ਨਹੀਂ ਸਕਦੀ। ਉਹਨਾਂ ਦੀ ਸੋਚ ਹੈ ਕਿ ਇੱਕ ਕੰਮ ਤੋਂ ਰੋਕਿਆ ਜਾਵੇ ਤੇ ਲੋਕ ਤਰਾਹੀ ਤਰਾਹੀ ਕਰਨ ਕਿ ਹਾਂ ਬਈ ਆਪਣਾ ਲੋਕ ਕਹਿਣ ਕਿ ਹਾਂ ਵੀ ਇੱਥੇ ਦੇ ਕੰਮ ਨਹੀਂ ਹੋ ਰਹੇ, ਇਲਾਕੇ ਦਾ ਕੌਂਸਲਰ ਸ਼ਾਇਦ ਕੰਮ ਨਹੀਂ ਕਰਾ ਰਿਹਾ। ਪਰ ਲੋਕ ਬੜੇ ਸਿਆਣੇ ਨੇ ਭਾਜੀ, ਲੋਕ ਨੂੰ ਸਾਰੇ ਸਮਝਦਾਰ ਹੈ, ਕਿਹੜਾ ਮਿਹਨਤ ਕਰ ਰਿਹਾ, ਕਿਹੜਾ ਸਾਡੀ ਆਵਾਜ਼ ਉਠਾ ਰਿਹਾ, ਕਿਹੜਾ ਰੋਜ਼ ਸਰਕਾਰ ਨਾਲ, ਸਰਕਾਰ ਦੇ ਅੱਤਿਆਚਾਰ ਨਾਲ ਲੜ ਰਿਹਾ। ਲੋਕਾਂ ਨੂੰ ਸਾਰਾ ਪਤਾ, ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ।
ਮੈਂ ਇਸ ਤਰ੍ਹਾਂ ਇਹ ਜਿਹੜੀ ਸੀਵਰੇਜ ਦੀ ਸਮੱਸਿਆ ਬਹੁਤ ਵਾਰ ਭੱਟੀ ਸਾਹਿਬ ਨਾਲ ਮਤਲਬ ਅਸੀਂ ਟੇਕਅਪ ਕੀਤੀ ਹੈ ਤੇ ਇਹਨਾਂ ਨੇ ਵੀ ਅੱਗੇ ਜਾ ਕੇ ਸਾਰੇ ਅਫਸਰਾਂ ਨੂੰ ਜਿਹਨੂੰ ਜਿਹਨੂੰ ਅਸੀਂ ਕਿਹਾ, ਚਾਹੇ ਉਹ ਆਪਣੇ ਕੌਂਸਲ, ਆਪਣੇ ਕੀ ਕਹਿੰਦੇ ਆ,
ਮੇਅਰ ਸਾਹਿਬ।
ਮੇਅਰ ਸਾਹਿਬ ਤੇ ਉਸਕੇ ਨੀਚੇ ਜਿਹੜੇ ਕਮਿਸ਼ਨਰ ਸਾਹਿਬ, ਉਹਨੂੰ ਅਸੀਂ ਦੋ ਤਿੰਨ ਵਾਰ ਮੈਂ ਇਹਨਾਂ ਨਾਲ ਜਾ ਕੇ ਵੀ ਮਿਲਿਆ ਤੇ ਭੱਟੀ ਸਾਹਿਬ ਨੂੰ ਜਦ ਵੀ ਬੁਲਾਇਆ, ਇਹ ਜਦੇ ਇੱਥੇ ਸਾਡੇ ਕੋਲ ਆ ਕੇ ਸਮੱਸਿਆ ਦਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਿਛਲੇ 4-5 ਸਾਲ ਤੋਂ ਲਗਾਤਾਰ ਸਾਨੂੰ ਇਹ ਸਮੱਸਿਆ ਆ ਰਹੀ ਹੈ ਤੇ ਪਹਿਲਾਂ ਜਦੋਂ ਆਉਂਦੀ ਸੀ ਤੇ ਨਾਲੇ ਖਤਮ ਹੋ ਜਾਂਦੀ ਸੀ, ਪਰ ਹੁਣ ਤਾਂ ਹੱਲ ਇਸ ਤਰ੍ਹਾਂ ਦਾ ਕੰਮ ਖਰਾਬ ਹੋਇਆ ਹੋਇਆ, ਲੋਕ ਜਿਹੜੇ ਇੱਥੇ ਆਉਂਦੇ ਨੇ ਪਾਣੀ ਦੇ ਵਿੱਚ ਨਿਕਲ ਗਏ। ਤੁਸੀਂ ਉਹ ਜੇ ਆਪਣੇ ਇਸ਼ਟ ਦੇਵਤਾ ਨੂੰ ਜੇ ਪਾਣੀ 'ਚ ਆਉਣਾ ਤਾਂ ਸੀਵਰੇਜ ਵਾਲੇ ਪਾਣੀ ਦੇ ਵਿੱਚ ਜਾ ਕੇ ਜਾਓ। ਬੜੀ ਕਸ਼ਟਦਾਇਕ ਪੋਜੀਸ਼ਨ ਬਣੀ ਹੋਈ ਹੈ। ਬਾਰ-ਬਾਰ ਬਾਰ-ਬਾਰ ਕਹਿ ਕੇ ਆ ਤੁਸੀਂ ਦੇਖੋ ਤੁਹਾਡੇ ਪਿੱਛੇ ਇਹ ਪਾਣੀ ਇਹਦੇ ਵਿੱਚ ਓਵਰਫਲੋ ਹੋ ਰਿਹਾ, ਸਾਰੀ ਲਾਈਨ ਹੀ ਬੰਦ ਹੈ, ਹੈ ਜੀ। ਤੇ ਇਹਦਾ ਕਿਉਂ ਨਹੀਂ ਹੱਲ ਹੋ ਰਿਹਾ? ਮੇਰੇ ਹਿਸਾਬ ਨਾਲ ਜਿੰਨੀ ਵਾਰ ਮੈਂ ਕੌਂਸਲਰ ਸਾਹਿਬ ਨੂੰ ਅਪਰੋਚ ਕੀਤਾ, ਉਨੀ ਵਾਰ ਇਹਨਾਂ ਨੇ ਕਿਹਾ ਔਰ ਜਾ ਕੇ ਵੀ ਚਿੱਠੀਆਂ ਵੀ ਲਿਖਦੇ ਆ, ਇਹ ਜਾ ਕੇ ਵੀ ਮਿਲਦੇ ਆ। ਅਸੀਂ ਵੀ ਡੈਪੂਟੇਸ਼ਨ ਜਾ ਕੇ ਬਕਾਇਦਾ ਇਹਨਾਂ ਨਾਲ ਇਹਨਾਂ ਦੀ ਨੇਤਰਤਵ ਦੇ ਵਿੱਚ ਜਾ ਕੇ ਮਿਲਦੇ ਆ ਤੇ ਉਹ ਕੋਈ ਅਸਰ ਕਿਉਂ ਨਹੀਂ ਹੋ ਰਿਹਾ, ਪਰਮਾਤਮਾ ਜਾਣੇ।
ਜੀ, ਡੀਸੀ ਸ਼ਰਮਾ ਜੀ ਕਹਿ ਰਹੇ ਨੇ, ਦੇਖੋ ਇਹ ਪਾਣੀ ਜਿਹੜਾ ਇਹ ਜਿਹੜੀ ਹੈਗੀ ਸਪਲਾਈ ਇਹ ਬੰਦ ਹੋ ਚੁੱਕੀ ਹੈ, ਓਵਰਫਲੋ ਪਾਣੀ ਹੋ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗਾ ਸ਼ਾਟ ਦਿਖਾਉਣ ਤੇ ਦੇਖੋ ਕਿਸ ਤਰ੍ਹਾਂ ਜਿਹੜੇ ਨੇ ਪਾਣੀ ਜਿਹੜਾ ਓਵਰਫਲੋ ਇੱਥੋਂ ਕਰ ਰਿਹਾ ਹੈ ਤੇ ਇਹੀ ਪਾਣੀ ਨਿਕਲ ਨਿਕਲ ਕੇ ਉੱਥੇ ਜਾ ਰਿਹਾ, ਕਿਉਂਕਿ ਬਰਸਾਤ ਦਾ ਕੋਈ ਮੌਸਮ ਨਹੀਂ ਹੈ, ਕੋਈ ਬਰਸਾਤ ਨਹੀਂ ਹੋਈ ਹੈ, ਕੋਈ ਬਰਸਾਤ ਨਹੀਂ ਹੋਈ ਹੈ, ਤਾਂ ਫਿਰ ਵੀ ਪਾਣੀ ਇੱਥੇ ਜਿਹੜਾ ਜਮਾਵੜਾ ਪਾਣੀ ਦਾ ਬਣਿਆ ਹੋਇਆ ਹੈ ਤੇ ਲੋਕਾਂ ਨੂੰ ਨਰਕ ਭੋਗਣਾ ਪੈ ਰਿਹਾ ਹੈ। ਔਰ ਰੋਂਗ ਸਾਈਡ ਹੋ ਕੇ ਗੱਡੀਆਂ, ਤੁਸੀਂ ਵੀ ਸਾਹਮਣੇ ਦੇਖ ਸਕਦੇ ਹੋ, ਗੱਡੀ ਰੋਂਗ ਸਾਈਡ ਹੋ ਕੇ ਜਾ ਰਹੀ ਹੈ, ਜਿਹਨੂੰ ਇੱਧਰ ਦੀ ਲੰਘਣਾ ਚਾਹੀਦਾ, ਗੱਡੀਆਂ ਰੋਂਗ ਸਾਈਡ ਹੋ ਕੇ ਜਾ ਰਹੀਆਂ ਨੇ, ਕਿਸੇ ਵੀ ਐਕਸੀਡੈਂਟ ਨੂੰ ਜਿਹੜਾ ਸੱਦਾ ਦਿੱਤਾ ਜਾ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਰਹਿ ਗਏ 6 ਮਹੀਨੇ, 4 ਮਹੀਨੇ ਰਹਿ ਗਏ ਬਸ। ਅੱਜ ਫਰਵਰੀ ਚੜ੍ਹ ਗਿਆ, ਬਸ 5-4 ਮਹੀਨੇ ਬਾਅਦ ਇਲੈਕਸ਼ਨ ਹੈ। ਤੁਸੀਂ ਦੇਖਿਓ, ਤੁਹਾਡੇ ਸਾਹਮਣੇ ਲੋਕਾਂ ਨੇ ਤਾਂ ਬੱਚੇ ਜਵਾਬ ਦੇਣਾ ਹੈ। ਲੋਕ ਚੁੱਪ ਬੈਠੇ ਨੇ, ਕਹਿੰਦੇ ਸਮਾਂ ਆਉਣ ਦਿਓ ਬਸ। ਇਹਦਾ ਜਵਾਬ ਇਲਾਕੇ ਦੀ ਜਨਤਾ 2027 ਦੇ ਵਿੱਚ ਮਤਲਬ ਪੂਰਨ ਤੌਰ ਤੇ ਦੇਗੀ। ਲੋਕ ਦੁਖੀ ਨੇ ਬਹੁਤ ਜ਼ਿਆਦਾ।
ਧੰਨਵਾਦ ਭੱਟੀ ਸਾਹਿਬ, ਬਹੁਤ ਬਹੁਤ ਤਾਂ ਇਹ ਸਨ ਗੌਰਵ ਭੱਟੀ, ਜਿਨ੍ਹਾਂ ਨੇ ਬੜੇ ਸੰਖੇਪ ਦੇ ਵਿੱਚ ਜਿਹੜੀ ਹੈ ਉਹ ਜਾਣਕਾਰੀ ਦਿੱਤੀ।
ਧੰਨਵਾਦ।
ਉਹਨਾਂ ਨੇ ਕਿਹਾ ਹੈ ਕਿ ਲੋਕ ਜਿਹੜੇ ਨੇ ਕਾਲੇ ਪਾਣੀ ਤੱਕ ਦੀ ਸਜ਼ਾ ਭੁਗਤ ਰਹੇ ਨੇ। ਬੜਾ ਵੱਡਾ ਇਲਜ਼ਾਮ ਜਿਹੜਾ ਇਹਨਾਂ ਨੇ ਇਲਾਕੇ ਦੇ ਐਮਐਲਏ ਦੇ ਉੱਪਰ ਲਾਇਆ ਹੈ ਕਿ ਉਹਨਾਂ ਦੇ ਵੱਲੋਂ ਕੰਮ ਰੋਕਿਆ ਜਾ ਰਿਹਾ ਹੈ, ਕਿ ਇਹ ਵੀ ਕਿਹਾ ਜਾ ਰਿਹਾ ਕਿ ਜੇ ਕੰਮ ਹੋਏਗਾ ਤਾਂ ਗੌਰਵ ਭੱਟੀ ਉੱਥੇ ਮੌਜੂਦ ਨਹੀਂ ਹੋਣਾ ਚਾਹੀਦਾ, ਗੌਰਵ ਭੱਟੀ ਦੀ ਮੌਜੂਦਗੀ 'ਚ ਕੰਮ ਨਹੀਂ ਕੀਤਾ ਜਾਏਗਾ। ਦੇਖਣਾ ਹੋਏਗਾ ਕਿ ਇਹ ਜਿਹੜਾ ਮੰਜ਼ਰ ਹੈ, ਇਹ ਕਾਲੇ ਪਾਣੀ ਦਾ ਮੰਜ਼ਰ ਜਿਹਨੂੰ ਗੌਰਵ ਭੱਟੀ ਸਾਹਿਬ ਕਹਿ ਰਹੇ ਨੇ, ਇਹ ਕਦੋਂ ਤੱਕ ਹੱਲ ਹੁੰਦਾ ਹੈ ਤੇ ਪ੍ਰਸ਼ਾਸਨ ਤੇ ਜਿਹੜੀ ਸਰਕਾਰ ਹੈ ਉਸ ਦੇ ਕੰਨਾਂ ਤੇ ਜੂੰ ਕਦੋਂ ਸਰਕਦੀ ਹੈ। ਕੈਮਰਾਮੈਨ ਰਕੇਸ਼ ਦੇ ਨਾਲ ਕੁਲਵੰਤ ਸਿੰਘ ਸਨੌੜਵੀ, ਲੁਧਿਆਣਾ।